ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਦੇ ਹਾਂ ਨਾਮ ਦੇ ਪ੍ਰਸ਼ਨ ਉੱਤਰ। ਜਿਵੇਂ ਕਿ ਜਾਣਦੇ ਹੋ, ਨਾਮ ਸ਼ਬਦ ਜਿਹੜੇ ਕਿਸੇ ਵਸਤੂ, ਸਥਾਨ ਜਾਂ ਮਨੁੱਖ ਦਾ ਬੋਧ ਕਰਾਉਣ, ਉਸ ਨੂੰ ਅਸੀਂ ਨਾਮ ਕਹਿੰਦੇ ਹਾਂ। ਠੀਕ ਹੈ, ਉਹਨਾਂ ਦੇ ਅੱਜ ਅਸੀਂ ਬਹੁ ਵਿਕਲਪੀ ਪ੍ਰਸ਼ਨ ਜਿਹੜੇ ਦਿੱਤੇ ਹੋਏ ਨੇ, ਉਹਨਾਂ ਬਾਰੇ ਪੜ੍ਹਾਂਗੇ। ਜਿਹੜੇ ਸ਼ਬਦ ਕਿਸੇ ਵਸਤੂ, ਮਨੁੱਖ ਜਾਂ ਸਥਾਨ ਦਾ ਬੋਧ ਕਰਾਉਣ, ਉਹਨਾਂ ਨੂੰ ਕੀ ਕਹਿੰਦੇ ਹਨ? ਬੋਧ ਕਰਾਉਣਾ ਮਤਲਬ ਜਾਣਕਾਰੀ ਦੇਣ, ਉਹਨਾਂ ਨੂੰ ਕੀ ਕਹਿੰਦੇ ਹਨ? ਅਸੀਂ ਨਾਮ ਕਹਿੰਦੇ ਹਾਂ। ਨਾਮ ਸ਼ਬਦ ਕਿਹੜੇ ਕਿਹੜੇ ਹਨ ਇਹਦੇ 'ਚ? ਰਵੀ, ਸੋਹਣਾ, ਹਸਮੁਖ, ਰਵੀ, ਕੁਰਸੀ, ਅਸੀਂ, ਤੁਸੀਂ, ਪੜ੍ਹਦਾ, ਖੇਡਦਾ। ਹਾਂਜੀ, ਇਹਦੇ 'ਚ ਹੈ ਰਵੀ ਤੇ ਕੁਰਸੀ ਕੀ ਹਨ? ਨਾਮ ਹਨ। ਕਿਹੜੇ ਸ਼ਬਦ ਸਥਾਨਾਂ ਦੇ ਨਾਮ ਹਨ? ਜਗ੍ਹਾ ਦੇ ਨਾਮ, ਪਲੇਸ ਦੇ। ਅੰਮ੍ਰਿਤਸਰ ਅਤੇ ਇੰਗਲੈਂਡ, ਇਹ ਸਥਾਨ ਦੇ ਨਾਮ ਹਨ। ਹਰਜੀਤ, ਪੈਨ, ਪਟਿਆਲਾ ਸ਼ਬਦ ਕੀ ਹਨ? ਹਰਜੀਤ ਨਾਮ, ਪੈਨ ਚੀਜ਼ ਵਸਤੂ ਵਾਚਕ, ਪਟਿਆਲਾ ਹੋ ਗਿਆ, ਇਹ ਵੀ ਹੋ ਗਿਆ ਨਾਮ। ਠੀਕ ਹੈ ਜੀ, ਇਹ ਹੋ ਗਏ ਨਾਮ। ਰਵੀ, ਪੰਜਾਬ, ਹਿਮਾਲਾ ਨਾਮ ਦੀ ਕਿਹੜੀ ਕਿਸਮ ਹੈ? ਕਿਹੜੀ ਕਿਸਮ ਹੈ? ਖਾਸ ਨਾਮ, ਸਪੈਸ਼ਲ ਨੇ। ਪੰਜਾਬ ਹੋ ਗਿਆ ਹੈ ਨਾ, ਤੇ ਹਿਮਾਲਾ। ਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਕਿੰਨੀਆਂ ਕਿਸਮਾਂ ਹਨ? ਪੰਜ ਕਿਸਮਾਂ ਹਨ। ਨਾਮ ਦੀਆਂ ਪੰਜ ਕਿਸਮਾਂ ਹਨ। ਹੇਠ ਲਿਖਿਆਂ ਵਿੱਚੋਂ ਕਿਹੜੀ ਕਿਸਮ ਨਾਮ ਦੀ ਹੈ? ਨਿਸ਼ਚੈਵਾਚਕ, ਵਸਤੂਵਾਚਕ, ਅਨਿਸ਼ਚੈਵਾਚਕ ਤੇ ਸਥਾਨਵਾਚਕ। ਕਿਹੜੀ ਹੈ? ਵਸਤੂਵਾਚਕ। ਜਿਹੜਾ ਨਿਸ਼ਚੈਵਾਚਕ ਹੁੰਦਾ, ਅਨਿਸ਼ਚੈਵਾਚਕ ਹੁੰਦਾ ਜਾਂ ਸਥਾਨਵਾਚਕ ਹੈ, ਇਹ ਪੜਨਾਮ ਹੁੰਦੇ ਹਨ। ਵਸਤੂਵਾਚਕ ਇਹਦੇ ਵਿੱਚ ਨਾਮ ਹੈ। ਇਸ ਤਰ੍ਹਾਂ ਦੇ ਕੁਐਸਚਨ ਆਉਂਦੇ ਆ ਤੁਹਾਨੂੰ ਅਗਰ ਆਪਾਂ ਐਗਜ਼ਾਮ ਦੇ ਵਿੱਚ, ਠੀਕ ਹੈ, ਮਲਟੀਪਲਾਈ ਬਹੁ ਵਿਕਲਪੀ ਪ੍ਰਸ਼ਨ ਉੱਤਰ। ਠੀਕ ਹੈ, ਤੋਲੀਆਂ ਜਾਂ ਮਾਪੀਆਂ ਜਾ ਸਕਣ ਵਾਲੀਆਂ ਵਸਤਾਂ ਦਾ ਬੋਧ ਕਰਾਉਣ ਵਾਲੇ ਸ਼ਬਦ ਕਿਸ ਕਿਸਮ ਦੇ ਨਾਮ ਹਨ? ਠੀਕ ਹੈ ਜੀ, ਕਿਸ ਕਿਸਮ ਦੇ ਨਾਮ ਹਨ? ਵਸਤੂਵਾਚਕ।
ਇਕੱਠ ਦਾ ਬੋਧ ਕਰਾਉਣ ਵਾਲੇ ਸ਼ਬਦ ਕਿਸ ਪ੍ਰਕਾਰ ਦੇ ਨਾਮ ਹਨ, ਜਿਹੜੇ ਇਕੱਠ ਦਾ ਕਰਵਾਉਂਦੇ ਹਨ? ਇਕੱਠਵਾਚਕ। ਲੜਕਾ, ਗਊ, ਮੇਜ਼ ਨਾਮ ਕਿਹੜੀ ਕਿਸਮ ਹਨ? ਕਿਹੜੀ ਹੈ ਇਹ? ਆਮ ਨਾਮ ਜਾਂ ਜਾਤੀਵਾਚਕ ਨਾਮ। ਜਿਹੜੀਆਂ ਚੀਜ਼ਾਂ ਨਾ ਵੇਖੀਆਂ ਜਾ ਸਕਣ, ਨਾ ਫੜੀਆਂ ਜਾ ਸਕਣ, ਕੇਵਲ ਮਹਿਸੂਸ ਕੀਤੀਆਂ ਜਾ ਸਕਣ, ਉਹਨਾਂ ਨੂੰ ਕੀ ਕਹਿੰਦੇ ਹਨ? ਭਾਵਵਾਚਕ ਨਾਮ। ਅੱਗੇ ਆਪਾਂ ਇਹਨਾਂ ਦੇ ਕੁਐਸਚਨ ਦੇਖਦੇ ਹਾਂ ਜਿਹੜੇ ਦਿੱਤੇ ਹੋਏ। ਨਾਮ ਕਿਸ ਨੂੰ ਕਹਿੰਦੇ ਹਨ? ਜਿਹੜੇ ਸ਼ਬਦ ਕਿਸੇ ਵਸਤੂ, ਮਨੁੱਖ ਜਾਂ ਸਥਾਨ ਦਾ ਬੋਧ ਕਰਾਉਣ, ਉਸ ਨੂੰ ਕੀ ਕਹਿੰਦੇ ਹਾਂ ਅਸੀਂ? ਨਾਮ ਕਹਿੰਦੇ ਹਾਂ। ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਨਾਮ ਪੰਜ ਪ੍ਰਕਾਰ ਦੇ ਹੁੰਦੇ ਹਨ। ਠੀਕ ਹੈ ਜੀ। ਆਮ ਨਾਮ ਤੇ ਖਾਸ ਨਾਮ ਕੀ ਹੁੰਦਾ? ਆਮ ਨਾਮ ਹੁੰਦਾ ਜਿਵੇਂ ਜਾਤੀਵਾਚਕ ਨਾਮ, ਲੜਕਾ, ਗਊ, ਮੇਜ਼, ਇਸ ਤਰ੍ਹਾਂ ਹੋ ਗਏ। ਜਿਹੜੇ ਖਾਸ ਨਾਮ ਹੋ ਗਏ, ਪੰਜਾਬ, ਹਿਮਾਲਿਆ, ਚੰਡੀਗੜ੍ਹ, ਇਹ ਕੀ ਹੋ ਗਏ? ਖਾਸ ਨਾਮ ਹੋ ਗਏ। ਵਸਤੂਵਾਚਕ ਨਾਮ ਆਮ ਨਾਮ ਨਾਲੋਂ ਕਿਵੇਂ ਭਿੰਨ ਹੈ? ਵਸਤੂਵਾਚਕ ਦੇ ਵਿੱਚ ਕੀ ਹੁੰਦਾ? ਕਿਸੇ ਵਸਤ ਦੀ, ਚੀਜ਼ ਦੀ ਗੱਲ ਕੀਤੀ ਜਾਂਦੀ ਹੈ। ਠੀਕ ਹੈ। ਆਮ ਨਾਮ ਦੇ ਵਿੱਚ ਕਿਸੇ ਜਾਤੀ ਦੀ ਗੱਲ ਕੀਤੀ ਜਾਂਦੀ ਹੈ। ਦੇਖੋ, ਪਿੱਛੇ ਦਿਖਾਇਆ ਹੋਇਆ, ਆਪਾਂ ਤੁਹਾਨੂੰ ਐਕਸਪਲੇਨ ਵੀ ਕਰ ਦਿੰਦੇ ਹਾਂ। ਆਮ ਨਾਮ ਦੇਖੋ ਹੁਣ ਵਸਤੂਵਾਚਕ ਦੇ ਵਿੱਚ ਜਿਹੜੀਆਂ ਵਸਤਾਂ, ਇਹਦੇ ਵਿੱਚ ਤੋਲੀਆਂ, ਮਿਣੀਆਂ ਜਾਂ ਮਾਪੀਆਂ ਜਾਣ ਵਾਲੀਆਂ ਵਸਤਾਂ ਦਾ ਜਿਹੜਾ ਗਿਆਨ ਹੁੰਦਾ ਹੈ, ਉਹ ਕੀ ਹੁੰਦੇ ਹੈ? ਵਸਤੂਵਾਚਕ, ਜਿਵੇਂ ਘਿਓ, ਕੱਪੜਾ ਅਤੇ ਰੇਤ। ਠੀਕ ਹੈ। ਆਮ ਨਾਮ ਜਿਹੜੇ ਸ਼ਬਦ ਕਿਸੇ ਇੱਕ ਸ਼੍ਰੇਣੀ ਦੀਆਂ ਸਾਰੀਆਂ ਵਸਤੂਆਂ ਲਈ ਵਰਤਿਆ ਜਾਵੇ, ਉਸ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈ। ਠੀਕ ਹੈ ਜੀ। ਜਿਵੇਂ ਲੜਕਾ, ਗਊ, ਇਸ ਤਰ੍ਹਾਂ। ਅੱਗੇ ਹੈ ਭਾਵਵਾਚਕ ਨਾਮ, ਜਿਹਦੇ ਵਿੱਚ ਸਾਨੂੰ ਕਿਸੇ ਫੀਲਿੰਗ ਦਾ ਅਹਿਸਾਸ ਹੋਵੇ, ਸਿਰਫ ਜਿਹੜੀਆਂ ਮਹਿਸੂਸ ਕੀਤੀਆਂ ਜਾਣ, ਖੁਸ਼ੀ, ਗਮੀ, ਸਰਦੀ, ਗਰਮੀ। ਇਕੱਠਵਾਚਕ ਨਾਮ ਕਿਸ ਨੂੰ ਕਹਿੰਦੇ ਹਨ? ਜਿਹਦੇ ਵਿੱਚ ਇੱਕ ਸਮੂਹ, ਇਕੱਠ ਦੀ ਗੱਲ ਕੀਤੀ ਹੋ ਜਾਵੇ, ਜਿਵੇਂ ਫੌਜ, ਜਮਾਤ, ਠੀਕ ਹੈ, ਭੀੜ, ਝੁੰਡ, ਡਾਰ, ਇਸ ਤਰ੍ਹਾਂ। ਰਵੀ ਬਹੁਤ ਖੁਸ਼ ਹੈ। ਖੁਸ਼ ਕੀ ਹੈ? ਕਿਹੜਾ ਹੈ? ਭਾਵਵਾਚਕ ਨਾਮ। ਮੰਦਰ, ਮਸਜਿਦ ਅਤੇ ਸ਼੍ਰੀ ਹਰਿਮੰਦਰ ਸਾਹਿਬ ਵਿੱਚੋਂ ਖਾਸ ਨਾਮ ਕਿਹੜਾ ਹੈ? ਸ਼੍ਰੀ ਹਰਿਮੰਦਰ ਸਾਹਿਬ। ਸਾਰੀ ਫੌਜ ਤਿਆਰ ਬਰ ਤਿਆਰ ਹੈ ਵਾਕ ਵਿੱਚ ਫੌਜ ਕਿਸ ਨਾਮ ਸ਼੍ਰੇਣੀ ਦਾ ਸ਼ਬਦ ਹੈ?
ਇਕੱਠਵਾਚਕ ਦਾ। ਵਿਦਿਆਰਥੀ ਜਮਾਤ ਵਿੱਚ ਪੜ੍ਹ ਰਹੇ ਹਨ। ਵਾਕ ਵਿੱਚ ਇਕੱਠਵਾਚਕ ਸ਼ਬਦ ਕਿਹੜਾ ਹੈ? ਜਮਾਤ। ਠੀਕ ਹੈ, ਇਕੱਠ ਹੈ ਜਿਹਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਹਨ। ਸੁੱਖ ਅਤੇ ਦੁੱਖ ਜ਼ਿੰਦਗੀ ਦਾ ਹਿੱਸਾ ਹਨ। ਵਾਕ ਵਿੱਚ ਭਾਵਵਾਚਕ ਨਾਂਵ ਕਿਹੜੇ ਹਨ? ਸੁੱਖ ਅਤੇ ਦੁੱਖ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇਹ ਪਸੰਦ ਆਇਆ ਹੋਵੇਗਾ। ਧੰਨਵਾਦ ਜੀ।